ਪਾਣੀਆਂ ਤੇ ਕੱਲਾ ਪੰਜਾਬ ਉਹ ਸੂਬਾ ਹੈ ਜਿਹਦੇ ਨਾਲ ਧੱਕੇਸ਼ਾਹੀ ਦੋਹਾਂ ਸਰਕਾਰਾਂ ਨੇ ਕੀਤੀ ਹੋਈ ਹੈ।
ਹਾਂਜੀ ਹਾਂਜੀ
ਨਹੀਂ, ਕਾਨੂੰਨ, ਦੁਨੀਆ ਦਾ ਕਾਨੂੰਨ ਇਹ ਹੈ ਕਿ ਜਿਹੜੇ ਰਾਜ ਵਿੱਚ ਦੀ, ਜਿਹੜੀ ਜਗ੍ਹਾ ਵਿੱਚ ਦੀ ਦਰਿਆ ਲੰਘਦੇ ਆ, ਉਹਨਾਂ ਦਾ ਹੱਕ ਹੈ ਉੱਤੇ।
ਹਾਂਜੀ
ਬਿਲਕੁਲ।
ਪਰ ਸਾਡੇ ਦਰਿਆਵਾਂ ਦੇ ਹੱਕ ਤੇ ਹਰਿਆਣੇ ਦਾ ਕਰਤਾ,
ਪਹਿਲ ਦੇ ਆਧਾਰ। ਹਾਂਜੀ
ਹਰਿਆਣਾ ਦਾ ਕਰਤਾ।
ਹਰਿਆਣੇ ਦਾ ਰਾਜਸਥਾਨ ਦਾ ਕਰਤਾ, ਤੇ ਪਾਣੀ ਜ਼ਿਆਦੇ ਕਰਕੇ
ਹਾਂਜੀ ਇਹ ਤੋਂ ਵੱਡਾ ਪਾੜ
ਇਹ ਇਹ ਕਰਬ ਦਾ ਵੀ ਕੋਈ ਅਸਰ ਹੋਇਆ।
ਇਹਦਾ ਇੰਨਾ ਨਹੀਂ ਹੈਗਾ, ਐਮਡੀ ਹੋਏ ਸਰ।
ਆਜੋ ਆਜੋ, ਇਹ ਆਪਣਾ ਕਰੀਏ ਕਰੋ।
ਔਰ ਸਰ, ਇੱਕ ਤੇ ਇਹ ਪਾੜ ਪਿਆ, ਚਾਰ ਸੌ ਮੀਟਰ ਅੱਗੇ ਤੁਸੀਂ ਖਤਮ ਹੋ ਗਈ ਹੈ।
ਚਾਰ ਸੌ ਮੀਟਰ ਫੇਰ ਲੱਗੇ ਹੋਰ
ਇਹ ਛੋਟਾ ਪਾੜ ਆ, ਅੱਗੇ ਚਾਰ ਸੌ ਮੀਟਰ ਬਿਲਕੁਲ
ਫੜੋ।
ਮਕਾਨ ਮਕੂਨ ਹੈਗੇ ਆ, ਪਸ਼ੂਆਂ ਦਾ ਚੱਕੀ ਦਾ ਪਾਣੀ ਆ, ਉਹਨੇ ਪ੍ਰੋਬਲਮ
ਮਕਾਨ ਵੀ ਖਤਮ ਹੋ ਗਏ, ਮਕਾਨ ਵੀ। ਪਸ਼ੂ ਬੰਨ੍ਹਦੇ ਸੀ।
ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਦਿਖਾ ਰਹੇ ਨੇ, ਪਾਣੀ ਇੰਨਾ ਬੇਹਿਸਾਬ ਆਇਆ ਵੀ ਜਿੱਥੇ ਕਿਸੇ ਦਾ ਕੋਈ ਕੰਟਰੋਲ ਨਹੀਂ ਰਿਹਾ।
ਤਿਰਾਨਵੇਂ ਹਜ਼ਾਰ ਕਿਊਸਿਕ ਪਾਣੀ ਆ ਗਿਆ ਸੀ ਚੱਕੀ ਬੈਂਡ ਦੇ ਵਿੱਚ, ਉਹਦੇ ਕਰਕੇ ਥੋੜੀ ਪ੍ਰੋਬਲਮ।
ਅੱਜ ਦੇਖੋ ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਬਰਸਾਤ ਹੈ, ਸਾਰਾ ਪੰਜਾਬ ਹੀ ਲਪੇਟ ਦੇ ਵਿੱਚ ਹੈ।
ਬਿਲਕੁਲ।
ਹੁਣ ਆ ਜਿਹੜੇ ਬੰਨ ਸੀ, ਹੁਣ ਇੰਨੇ ਪਾਣੀ ਦੇ ਸਾਹਮਣੇ ਤਾਂ ਬੰਨ ਕੀ ਕਰ, ਪਰ ਹੁਣ ਜਿਹੜਾ ਹੈ ਨਾ, ਅਸੀਂ ਨਾਲ ਹੁਣ ਇਹ ਵੀ ਦੇਖ ਰਹੇ ਹਾਂ ਵੀ ਇਹਦੇ ਲਈ ਕੀਤਾ ਕੀ ਜਾ ਸਕਦਾ।
ਨਹੀਂ ਨਹੀਂ, ਕੁਛ ਨਹੀਂ ਕਰ।
ਦੇਖੋ, ਕੁਦਰਤ ਦੀ ਮਾਰ ਨੂੰ ਤਾਂ ਕੋਈ ਰੋਕ ਨਹੀਂ ਸਕਦਾ।
ਹਾਂਜੀ ਹਾਂਜੀ
ਪਾਣੀ ਹੁਣ ਇੰਨਾ ਆ ਗਿਆ, ਬਰਸਾਤ ਕਦੋਂ ਆਉਣੀ ਹੈ, ਨਹੀਂ ਆਉਣੀ, ਘੱਟ ਆਣੀ ਹੈ, ਵੱਧ ਆਣੀ ਹੈ, ਇਹ ਤਾਂ ਕੁਦਰਤ ਜਾਣਦਾ।
ਬਿਲਕੁਲ ਬਿਲਕੁਲ।
ਪਰ ਅਸੀਂ ਇਹਦੇ ਲਈ ਕੀ ਕਰ ਸਕਦੇ ਹਾਂ? ਹੁਣ ਪ੍ਰਬੰਧ ਤੇ ਦੇਖੋ ਪਹਿਲਾਂ ਵੀ ਕੀਤੇ, ਅੱਜ ਇਹ ਪ੍ਰਬੰਧ ਸੀ ਤਾਂ ਹੀ ਇਹਦੇ ਕਰਕੇ ਪਹਿਲਾਂ ਬੱਚਤ ਰਹੀ ਹੈ।
ਹਾਂਜੀ, ਪੰਦਰਾਂ ਵੀਹ ਦਿਨ ਚੱਲਦਾ ਰਿਹਾ ਪਾਣੀ।
ਸਰ, ਪ੍ਰਸ਼ਾਸਨ ਸਾਡੇ ਨਾਲ ਪੰਦਰਾਂ ਦਿਨ ਤੋਂ ਸਾਡੇ ਨਾਲ ਟੱਚ ਸੀਗਾ। ਆਪਾਂ ਅੱਜ ਤੋਂ ਤਿੰਨ ਦਿਨ ਪਹਿਲੇ ਵੀ ਪ੍ਰਸ਼ਾਸਨ ਨੇ ਪੂਰੇ ਜਿੰਨੇ ਵੀ ਮਤਲਬ ਪਰਸੋਂ ਨੂੰ ਆਪਾਂ ਜਦੋਂ ਡਰੇਨ ਤੇ ਦੇਖਿਆ ਨਾ ਕਿ ਤੁਸੀਂ ਸਿਮਰੀ ਹੈਗੀ ਆ, ਪ੍ਰਸ਼ਾਸਨ ਨੂੰ ਫੋਨ ਕੀਤਾ, ਮੁਲਤਾਨੀ ਸਾਹਿਬ ਨੂੰ ਫੋਨ ਕੀਤਾ, ਉਸ ਵੇਲੇ ਬੰਦੇ ਆ ਗਏ ਸਾਡੇ ਕੋਲ। ਬੰਦਿਆਂ ਨੇ ਆ ਕੇ ਚਲੋ ਸਾਡੇ ਐਸਡੀਓ ਸਾਹਿਬ ਹੈਗੇ ਆ, ਰਾਤੀ ਕੱਲ ਗਿਆਰਾਂ ਵਜੇ ਤੱਕ ਲੱਗੇ ਰਹੇ ਸੀਗੇ ਰਾਤ ਇੱਥੇ।
ਮਤਲਬ ਦਿਨ ਰਾਤ ਲੱਗੇ ਰਹੇ ਜੀ ਐਸਡੀਓ ਸਾਹਿਬ ਦੇ ਦਿਨ ਰਾਤ ਗਿਆਰਾਂ ਵਜੇ ਤੱਕ ਕੰਮ ਕਰਦੇ।
ਹਾਂਜੀ
ਦੇਖੋ, ਇਸ ਸਮੇਂ ਕੀ ਹੁੰਦਾ, ਜਦੋਂ ਅਜਿਹੀ ਕੋਈ ਵਿਪਤਾ ਆਉਂਦੀ ਹੈ ਨਾ, ਦੇਖੋ ਸਾਡੇ ਸਾਹਮਣੇ ਕੀ ਪ੍ਰਬੰਧ ਵੀ ਲੋਕਾਂ ਦਾ ਨੁਕਸਾਨ ਘੱਟ ਤੋਂ ਘੱਟ ਹੋਵੇ, ਤਕਲੀਫ ਘੱਟ ਤੋਂ ਘੱਟ ਹੋਵੇ, ਜਿੱਥੇ ਜਿਹੜੀ ਚੀਜ਼ ਦੀ ਲੋੜ ਆ ਮੁਹੱਈਆ ਕਰੀ।
ਹਾਂਜੀ
ਸਾਰਾ ਦੇਖੋ ਡਿਪਾਰਟਮੈਂਟ ਸਾਡਾ ਖੜਿਆ, ਡੀਸੀ ਮੈਡਮ ਖੜੇ ਨੇ, ਤੇ ਇਸ ਸਮੇਂ ਤਾਂ ਦੇਖੋ ਇਹੀ ਕੀਤਾ ਜਾ ਸਕਦਾ।
ਬਿਲਕੁਲ।
ਤੇ ਬਾਕੀ ਜਿਹੜੀ ਜਿਵੇਂ ਮੈਂ ਪਹਿਲਾਂ ਦੱਸਿਆ ਨਾ, ਹੁਣ ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਕੋਸ਼ਿਸ਼ ਕਰ ਰਹੇ ਹਾਂ। ਮੈਂ ਪਰਸੋਂ ਆਪਣੇ ਡਿਪਾਰਟਮੈਂਟ ਦੀ ਮੀਟਿੰਗ ਬੁਲਾਈ ਸੀ, ਮੈਂ ਉੱਥੇ ਵੀ ਇਹ ਗੱਲ ਕਹੀ ਸੀ ਸਾਡੇ ਸੈਕਟਰੀ ਕ੍ਰਿਸ਼ਨ ਕੁਮਾਰ ਨੂੰ, ਮੈਂ ਕਿਹਾ ਹੁਣ ਆਪਾਂ ਇਕੱਲਾ ਇਸ ਤੇ ਨਹੀਂ ਰਹਿਣਾ ਵੀ ਹੜ੍ਹ ਆ ਗਏ,
ਹਾਂਜੀ
ਹਾਂਜੀ ਬਿਲਕੁਲ।
ਹੜ੍ਹ ਚਲੇ ਗਏ, ਕਿ ਚਲੇ ਤਾਂ ਜਾਣਾ, ਇਹ ਤਾਂ
ਬਿਲਕੁਲ ਬਿਲਕੁਲ
ਹਾਂਜੀ ਹਾਂਜੀ, ਦੋ ਚਾਰ ਦਿਨ ਦੀ
ਦੋ ਦਿਨ ਚ, ਦਸ ਦਿਨ
ਬਿਲਕੁਲ
ਆ।
ਦੇ ਵਿੱਚ ਇਹ ਤਾਂ ਹੋ ਜਾਣਾ।
ਵੀ ਨਾਲ ਅਸੀਂ ਇਸ ਗੱਲ ਤੇ ਵਿਚਾਰ ਕਰਨਾ ਹੈ ਵੀ ਕਿੱਥੇ ਕੀ ਆਪਾਂ ਕਰ ਸਕਦੇ ਹਾਂ ਵੀ ਅੱਗੇ ਨੂੰ ਇਹੋ ਜਿਹੀ ਗੱਲ ਨਾ ਹੋਵੇ, ਕਿਉਂ ਬਰਸਾਤਾਂ ਦਾ ਤਾਂ ਕੋਈ ਪਤਾ ਨਹੀਂ ਹੁੰਦਾ।
ਹਾਂਜੀ, ਹਰ ਸਾਲ ਹੋਣੀ ਬਰਸਾਤ, ਹਰ ਸਾਲ।
ਇਹ ਹਰ ਸਾਲ ਹੁੰਦਾ ਜੀ ਇੱਦਾਂ।
ਸੋ ਅਸੀਂ ਮੈਂ ਹੁਣ ਸਾਰੇ ਜ਼ਿਲ੍ਹਿਆਂ 'ਚ ਜਾ ਕੇ ਆਇਆ, ਫਿਰੋਜ਼ਪੁਰ ਜਾ ਕੇ ਆਇਆ, ਤਰਨਤਾਰਨ ਜਾ ਕੇ ਆਇਆ, ਕਪੂਰਥਲੇ, ਫਾਜ਼ਿਲਕਾ, ਸਾਰੇ ਜਾ ਕੇ ਆਇਆ। ਤਾਂ ਅਸੀਂ ਸਾਰੇ ਆਪਦੇ ਅਫਸਰਾਂ ਨੂੰ ਇਹੀ ਹਦਾਇਤਾਂ ਕੀਤੀਆਂ ਨੇ ਕਿ ਜਿੱਥੇ ਦੇਖੋ ਜ਼ਿੰਮੇਵਾਰੀਆਂ ਲਾਈਆਂ, ਡਿਊਟੀਆਂ ਲਾਈਆਂ ਨੇ, ਨਾਲ ਅਸੀਂ ਡਿਊਟੀਆਂ ਦੇ ਜ਼ਿੰਮੇਵਾਰੀ ਲਾਈ ਹੈ ਵੀ ਨਾਲ ਇਹ ਵੀ ਤੁਸੀਂ ਦੇਖੋ, ਇਹ ਨੋਟ ਕਰੋ।
ਬਿਲਕੁਲ
ਆਪ ਚਰਨਜੀਤ ਸਿੰਘ ਖੜੇ ਨੇ, ਸਾਰੇ ਡਿਪਟੀ ਕਮਿਸ਼ਨਰਾਂ ਨੂੰ ਵੀ ਇਹ ਕਿਹਾ ਹੋਇਆ, ਇਹ ਵੀ ਦੇਖ ਲਓ ਜੀ ਕਿੱਥੇ ਕੋਈ ਡੀਸਿਲਟਿੰਗ ਦੀ ਗੱਲ ਆਉਂਦੀ ਹੈ ਜਾਂ ਜਿੱਥੇ ਵੀ ਕੋਈ ਸੁਜੈਸ਼ਨ ਦਿੰਦੇ ਆ ਲੋਕ, ਵੀ ਨਾਲ ਲੋਕਾਂ ਨੂੰ ਪੁੱਛ ਕੇ ਅਸੀਂ ਉਹ ਵੀ ਨੋਟ ਕਰਨਾ।
ਹਾਂਜੀ,
ਬਿਲਕੁਲ
ਤੇ ਬਾਕੀ ਦੇਖੋ ਸਾਰੇ ਦੁੱਖ ਦੇ ਵਿੱਚ ਆ, ਸਾਰੇ ਆਪਾਂ ਤੁਹਾਡੇ ਨਾਲ ਖੜੀਏ, ਸਰਕਾਰ ਤੁਹਾਡੇ ਨਾਲ ਖੜੀ ਹੈ, ਜਿਵੇਂ ਤੁਸੀਂ ਆਪ ਹੀ ਕਿਹਾ।
ਸਰ, ਬਿਲਕੁਲ
ਰਿਕੁਐਸਟ ਹੈ ਕਿ ਦੇਖੋ, ਹੁਣ ਤਾਂ ਜੇ ਪਰਮਨੈਂਟ, ਹੁਣ ਤਾਂ ਕੁਝ ਹੋ ਨਹੀਂ ਸਕਦਾ ਮਿੱਟੀ ਪਾ।
ਕਿੱਥੇ ਅਗਲੇ? ਅੱਛਾ, ਕੀ ਨਾਮ ਤੁਹਾਡਾ?
ਰਾਜਕੁਮਾਰ।
ਅੱਛਾ, ਇਹ ਅਫਸਰ ਸਾਹਿਬਾਨ ਸਾਡੇ ਖੜੇ ਨੇ, ਇਹ ਐਕਸ਼ਨ ਨੇ, ਇਹ ਐਸਸੀ ਸਾਹਿਬ ਨੇ।
ਠੀਕ ਹੈ, ਠੀਕ ਹੈ,
ਡਿਪਾਰਟਮੈਂਟ ਦੇ ਸਾਰੇ ਬੰਦੇ, ਜੇ ਤਾਂ ਤੁਸੀਂ ਖੁਦ ਚੱਲ ਜਿਓ, ਨਹੀਂ ਇਸ ਤੋਂ ਬਾਅਦ ਤੁਸੀਂ ਇਕੱਠ ਕਰ ਲਿਓ, ਸਾਰੇ ਅਫਸਰ ਸਾਹਿਬਾਨ ਤੁਹਾਡੇ ਕੋਲੇ ਆ ਜਾਣਗੇ,
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਤੁਹਾਨੂੰ ਆ ਕੇ ਦੱਸਣਗੇ ਉਹਦੇ ਬਾਰੇ।
ਹਾਂਜੀ ਹਾਂਜੀ
ਮਤਲਬ ਨਹੀਂ ਜੋ ਡੀਸਿਲਟਿੰਗ ਅਸੀਂ ਵੀ ਕਰਾ ਦਿਆਂਗੇ, ਪਰ ਇਹ ਮੈਂ ਤੁਹਾਡੀ ਉਸ ਲਈ ਦੱਸ ਰਿਹਾ ਵੀ ਤਾਂ ਕਿ ਤੁਸੀਂ ਆਪਣੇ ਖੇਤਾਂ ਦੇ ਵਿੱਚੋਂ ਖੁਦ ਚੱਕ ਸਕੋ,
ਹਾਂਜੀ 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 ਹਾਂਜੀ।
ਬਿਲਕੁਲ,
ਇਹ ਵੀ ਇੱਕ
ਉਸ ਅਲਾਉ
ਵਧੀਆ
ਬਹੁਤ ਵੱਡੀ
ਕਰਾਂਗੇ।
ਵਧੀਆ ਚੀਜ਼ ਹੈ, ਵਧੀਆ
ਚਲੋ ਇਹ ਤਾਂ ਫੈਸਲਾ
ਪ੍ਰੋਬਲਮ ਹੈ ਸਰ ਜੀ,
ਚੀਜ਼ ਹੈ, ਬਹੁਤ ਵਧੀਆ
ਬਹੁਤ ਵਧੀਆ ਜੀ।
ਪ੍ਰੋਬਲਮ ਬਹੁਤ ਵੱਡੀ
ਫੈਸਲਾ ਹੈ ਜੀ,
ਜਿਹੜਾ ਜਿਹੜਾ
ਪ੍ਰੋਬਲਮ ਹੈ।
ਬਹੁਤ ਵਧੀਆ।
ਚੱਕ ਕੇ ਅਸੀਂ ਵੇਚ ਸਕਦੇ ਹਾਂ।
ਮਾਲਕ ਹੈ, ਜਿਹੜਾ ਕਿਸਾਨ ਹੈ,
ਵੇਚ ਸਕਦੇ ਹੈਗੇ।
ਹੈ
ਉਹਨੂੰ ਲੋੜ ਆ ਤਾਂ ਆਪਣੀ ਚੱਕ ਕੇ ਵਰਤੇ ਤਾਂ ਵਧੀਆ ਗੱਲ ਹੈ
ਆਪਦਾ
ਨਹੀਂ, ਵੇਚ ਵੀ
ਨਹੀਂ ਨਹੀਂ, ਉਹ ਕੁਝ ਬਣਾਉਣਗੇ
ਇਹ ਫੈਸਲਾ।
ਸਕਦਾ, ਵੇਚ ਵੀ ਸਕਦਾ,
ਹਾਂ,
ਕੱਲੇ ਆਪਣੀ
ਚੱਲ ਵੈਸੇ ਵੀ।
ਕੁਛ ਤਾਂ ਕਰਨਗੇ।
ਹੋਰ ਹੈ, ਕੱਲੇ ਚੱਕ ਨਾ ਲਵੇ, ਵੇਚ
ਨਹੀਂ ਨਹੀਂ,
ਜਿਹੜਾ ਮਨਾ ਕੀਤਾ ਸੀ ਨਾ।
ਵੀ ਸਕੇ
ਇਹ
ਸਰ, ਇਹਦੇ ਚ ਨਾ ਇੱਧਰ ਵੀ ਉਹੀ ਪਾਲਿਸੀ ਲਾਅ ਕਰਦੀ ਜਿਹੜੇ ਘੜਿਆਲ ਛੱਡੇ ਹੋਏ ਆ।
ਇਹਦੇ ਚ ਇਹਦੇ ਚ ਪੰਚਾਇਤ ਦੀ ਮਰਜ਼ੀ ਨਾਲ ਏਦਾਂ ਮਨ ਮਰਜ਼ੀ ਦਰਿਆ ਦੇ ਮੂੰਹ ਅੱਗੇ ਚੁੱਕ ਲਏਗਾ।
ਰਾਮਸਰ ਸਾਈਟ ਹੈ।
ਫੋਰੈਸਟ ਵਾਲੀ।
ਹਾਂਜੀ, ਫੋਰੈਸਟ ਉਹ ਹੈ ਜਿਹੜੀ ਤੁਹਾਨੂੰ ਡਿਸਕਸ ਕੀਤੀ ਨਾ, ਉਹ ਇਹ ਇੱਥੇ ਤੱਕ ਵੀ ਉਹੀ ਪਾਲਿਸੀ ਆਉਣੀ ਆ। ਉਹਦੇ ਚ ਆਪਾਂ ਸੋਚਦੇ, ਕਿਉਂਕਿ ਮੈਂ ਟਾਂਡੇ ਤੋਂ, ਸਾਡੇ ਵੀ ਉਹੀ
ਹਾਂਜੀ ਹਾਂਜੀ ਹਾਂਜੀ,
ਇਹ ਐਮਐਲਏ ਸਾਹਿਬ ਨੇ ਆਪਣੇ
ਪ੍ਰੋਬਲਮ ਆ ਰਹੀ ਹੈ।
ਬਿਲਕੁਲ, ਹਾਂਜੀ
ਅਹ ਘੜਿਆਲ ਵਿੱਚ ਛੱਡੇ ਕਰਕੇ ਨਾ, ਉਹਦੇ ਉਹਦੇ ਕਰਕੇ ਹੀ ਸਾਰੀ ਦਿੱਕਤ ਹੈ ਕਿ ਅਸੀਂ ਉਹਨੂੰ ਚੱਕ ਨਹੀਂ, ਕੋਈ ਛੇੜਛਾੜ ਨਹੀਂ ਕਰ ਸਕਦੇ।
ਹਾਂਜੀ। ਚੁੱਕ ਨਹੀਂ ਸਕਦਾ, ਹਾਂ, ਛੇੜਛਾੜ ਨਹੀਂ ਕਰ ਸਕਦਾ।
ਤਾਂ ਇਹਨਾਂ ਦਾ ਵੈਲਿਡ ਪੁਆਇੰਟ ਹੈ ਕਿ ਰੇਤਾ ਆ ਗਈ ਉੱਪਰ, ਪਾਣੀ ਆਲੇ ਦੁਆਲੇ ਉਹ।
ਹਾਂਜੀ, ਲੈਵਲ ਡਾਊਨ ਹੋ ਗਿਆ ਜੀ ਇਹਨਾਂ ਦਾ
ਇਹਨੂੰ ਨੋਟ ਕਰ ਲਓ
ਇਹ
ਅੱਗੇ ਜ਼ਮੀਨ ਦਾ।
ਵੀ ਜਿਹੜੀ
ਬਿਲਕੁਲ ਸਿਰ ਤੇ ਪਾਣੀ ਆ ਰਿਹਾ ਸਾਡੇ।
ਹਾਂਜੀ
ਬਰਾਬਰ ਹੋ ਗਿਆ ਦਰਿਆ ਦੇ ਬਿਲਕੁਲ।
ਜਿਹੜੀ ਇਸ ਤਰ੍ਹਾਂ ਨਾ ਦੇਖੋ, ਇੱਕ ਪਾਸੇ ਤੇ ਬੰਦੇ ਡੁੱਬ ਰਹੇ ਆ, ਬੰਦੇ ਮਰ ਰਹੇ, ਇੱਕ ਪਾਸੇ ਅਸੀਂ ਘੜਿਆਲਾਂ ਨੂੰ ਬਚਾ ਰਹੇ ਹਾਂ।
ਹਾਂਜੀ ਹਾਂਜੀ
ਚਲੋ ਉਹ ਵੀ ਜੀਵ ਨੇ, ਉਹ ਗੱਲ ਅਲੱਗ ਹੈ, ਪਰ ਅਸੀਂ ਪਹਿਲਾਂ ਲੋਕਾਂ ਨੂੰ ਬਚਾਉਣਾ।
ਹਾਂਜੀ।
ਜਾਨ ਮਾਲ ਦੀ ਰੱਖੀ ਪਹਿਲਾਂ।
ਹਾਂ ਜੀ, ਤੁਸੀਂ ਸਾਰੀ ਜਦੋਂ ਰਿਪੋਰਟ ਬਣਾਓਗੇ ਨਾ ਇਸ ਦੀ, ਇਹਨੂੰ ਵਿੱਚ ਮੈਂਸ਼ਨ ਕਰਿਓ, ਫਿਰ ਅਸੀਂ ਇਸ ਤੋਂ ਬਾਅਦ ਵਿਚਾਰ ਕਰਨਾ ਸਾਰਾ, ਅਸੀਂ ਇਹਦੇ ਵੀ ਵਿਚਾਰ ਕਰਾਂਗੇ।
ਸਰ ਸਰ ਇੱਕ ਹੋਰ ਪ੍ਰੋਬਲਮ ਹੈਗੀ ਆ, ਜਿਹੜੀ ਇਹ ਤੁਸੀਂ ਹੈਗੀ ਹੈ ਨਾ ਸਰ, ਇਹ
ਇੱਕ ਸਰ ਸਾਡੀ ਸੜਕ ਦੀ ਪ੍ਰੋਬਲਮ ਹੈ।
ਹਾਂ,
ਜਿਹੜੀ ਤੁਸੀਂ ਹੈਗੀ ਹੈ, ਇਹ ਹੈਗੀ ਹੈ ਲੋਕਾਂ ਦੀ ਮਾਲਕੀ ਸਰ। ਆਪਾਂ ਚਾਹੁੰਦੇ ਕਿ ਸਰਕਾਰ ਦੇ ਅੰਡਰ ਹੋਏ ਜਾਂ ਲੋਕਾਂ ਦੀ ਜਿਹੜੇ ਤੁਸੀਂ ਥੱਲੇ ਪੈ ਮਤਲਬ ਪੈ ਖੇਤੀ ਆਉਂਦੀ ਹੈਗੀ ਆ, ਉਹਨਾਂ ਨੂੰ ਕੁਛ ਵੀ ਸਰਕਾਰ ਕਰਕੇ ਇਹ ਪੱਕੀ ਤੌਰ ਤੇ ਬਣਾਈ ਜਾਏ। ਜਿੱਦਾਂ ਹੁਣ ਲੋਕਾਂ ਦੇ ਵਿੱਚ ਮਾਲਕੀ ਆਉਂਦੀ ਹੈਗੀ ਆ, ਫਿਰ ਉਹ ਆਪਣੀ ਮਨਮਰਜ਼ੀ ਵੀ ਕਰਦੇ ਆ ਸਰ, ਜੋ ਵੀ ਹੈਗਾ ਨਾ।
ਉਹ ਤਾਂ ਕੀ ਮਨ ਮਰਜ਼ੀ ਕਰਦੇ
ਉਹ ਸਰ ਜਦੋਂ ਸਾਈਡ ਤੋਂ ਹੀ ਕੁਝ ਰੈਂਪ ਬਣਾ ਲਿਆ, ਕਿਸੇ ਨੇ ਖਿੱਚ ਕੇ ਲੈ ਗਏ ਮਿੱਟੀ, ਆਪਾਂ ਰੈਂਪ ਬਣਾਤਾ, ਅਗਲੇ ਨੇ ਖਿੱਚ ਕੇ ਲੈ ਗਏ।
ਉਹ ਰੈਂਪ ਬਣਾ ਲੈਂਦੇ ਜੀ, ਰੈਂਪ ਤੋੜ ਦਿੰਦੇ ਆ ਮੁੜ ਕੇ ਗੰਨਾ ਕਢਾਉਣ ਨੂੰ ਗੰਨੇ ਵਾਲਾ
ਉਹਦਾ ਕੀ ਹੱਲ ਤੁਸੀਂ ਦੱਸ ਦਿਓ।
ਸਰ ਇਹ ਤਾਂ ਹੁਣ
ਇਹ ਕਹਿੰਦੇ ਵੀ ਉਹਨੂੰ ਸਰਕਾਰ ਆਪਣੇ ਕਬਜ਼ੇ 'ਚ ਲਵੇ।
ਸਰਕਾਰ ਐਕਵਾਇਰ ਕਰੇ ਜ਼ਮੀਨ।
ਐਕਵਾਇਰ
ਲੇਬਰ ਕਰੇ, ਉਹਨਾਂ ਨੂੰ ਪੈਸੇ ਦੇ ਦੇਵੇ ਜਾਂ ਕਿੱਦਾਂ?
ਦੇਖੋ, ਮੈਂ ਤੁਹਾਨੂੰ ਦੱਸਦਾ, ਕੱਚੀ ਗੱਲ ਦਾ ਨਹੀਂ ਕੋਈ ਫਾਇਦਾ। ਮੈਂ ਵੀ ਤੁਹਾਨੂੰ ਕਹਿ ਦਾਂ, ਅੱਜ ਮੈਂ ਨਹੀਂ ਕਦੀ ਗਲਤ ਗੱਲ ਕਰੀ ਜ਼ਿੰਦਗੀ 'ਚ, ਕਹਿ ਕੇ ਗਿਆ। ਐਦਾਂ ਸਰਕਾਰ ਦਾ ਵੀ ਸਾਰੀਆਂ ਜ਼ਮੀਨਾਂ ਅਕਵਾਇਰ ਕਰ ਲਏ, ਹੋਰ ਕਰ ਲਏ, that is not possible. ਜੋ ਕਰ ਸਕਦੇ ਆਪਾਂ ਉਹਦੇ ਲਈ, ਆਹ ਦਰਿਆਵਾਂ ਦੀ ਤੁਹਾਨੂੰ ਦੱਸੀ ਹੈ, ਘੜਿਆਲਾਂ ਦੀ ਅਸੀਂ ਦੱਸੀ ਹੈ, ਇਹਦੇ ਲਈ ਅਸੀਂ ਸਾਰਾ ਵਿਚਾਰ ਕਰਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਬੜੀ ਸਪਸ਼ਟ ਗੱਲ ਇਹ ਨਾਲ ਕਹੀ ਹੈ, ਸਾਰੇ ਅਫਸਰ ਸਾਹਿਬਾਨਾਂ ਨੂੰ ਹਦਾਇਤਾਂ ਨੇ ਵੀ ਅਸੀਂ
ਚਲੋ ਫੋਟੋ ਸਾਡੀ ਵੀ ਹੋਈ।
ਕਿ ਹੜ੍ਹ ਆਏ ਤੇ ਚਲੇ ਗਏ, ਨੁਕਸਾਨ ਹੋ ਗਿਆ, ਅਸੀਂ ਇਹਦੇ ਵਿਚਾਰ ਕਰਾਂਗੇ
ਇੱਕ ਸਰ ਪਿੱਛੇ ਮਾਰ ਹੈ, ਇੱਕ ਪਾਰ ਹੈ ਜੀ, ਉਹਨੂੰ ਵੀ ਥੋੜਾ ਸਟੱਡੀ ਨੂੰ ਲੰਬਾ ਕੀਤਾ ਜਾਵੇ।
ਇਹ ਸਾਰਾ ਇਹ ਸਾਰਾ ਆਪਣਾ
ਜਿਹੜਾ ਇਹ ਸਰ, ਜਿਹੜਾ ਇਹ ਪਾਣੀ ਆਇਆ ਨਾ ਹੁਣ,
ਇੱਥੇ ਹੁਣ ਤੁਸੀਂ ਸਾਰੀਆਂ ਡਿਊਟੀਆਂ ਨੇ, ਐਸਡੀਓ ਕਿੰਨੇ ਨੇ ਇੱਥੇ?
ਆਹ ਕੀ ਹਾਲਤ ਬਣਾਈ?
ਏਰੀਆ ਕਿੰਨਾ ਅਫੈਕਟਡ ਹੈ?
ਹੁਣ ਗੱਡੀ 'ਚ ਇੱਦਾਂ ਬੈਠੇਗਾ।
ਪੰਜਾਹ ਸੱਠ ਅਫੈਕਟਡ ਜਿਹੜੇ
ਹਾਂਜੀ, ਤਿੰਨ ਚਾਰ ਹੀ
ਕੀਤੀ ਸਾਰੀ ਪੰਚਾਇਤ ਨੇ, ਪਿੰਡ ਨੇ, ਇੱਕ ਮੁੰਡੇ ਨੇ ਛੇਕ ਨਾਲ ਆਪਣੀ ਮਿੱਟੀ ਦਿੱਤੀ ਪਰਸਨਲ, ਫਿਰ ਪਾਣੀ ਆ ਗਿਆ। ਉਹ ਹੱਲ ਉਸ ਟਾਈਮ ਤੇ ਥੋੜਾ ਬਹੁਤਾ ਹੁੰਦਾ ਹੈ, ਫਿਰ ਕੰਮ ਖਰਾਬ ਹੁੰਦਾ। ਪਰ ਜੇ ਇਹਨੂੰ ਪੱਕਾ ਕੀਤਾ ਜਾਵੇ ਫਿਰ ਇਹਦਾ
ਜਾਲ
ਸਰ, ਇੱਕ ਨਾ ਹੋਰ ਪ੍ਰੋਬਲਮ ਹੈਗੀ, ਜਿਸ ਤਰ੍ਹਾਂ ਹੁਣ ਸਾਡੇ ਪਿੰਡ ਦੇ ਵਿੱਚ ਸਾਡੇ ਪਿੰਡ ਵਿੱਚ
ਮਾਨਯੋਗ ਮੁੱਖ ਮੰਤਰੀ ਸਾਹਿਬ ਆਏ ਨੇ, ਉਹਨਾਂ ਨੇ ਕਿਹਾ ਵੀ ਸੀ ਸਾਨੂੰ ਕਿ ਇਹ ਤਕਲੀਫ ਪੱਕੀ ਕਰਾਂਗੇ।
ਹਾਂਜੀ, ਤੇਈ ਚ ਆਏ ਸੀਗੇ, ਤੇਈ ਚ ਆਪ ਆਏ ਸੀ ਮਾਨ ਸਾਹਿਬ ਆਪ ਆਏ।
ਦੇ ਵਿੱਚ ਜਦੋਂ ਫਲੱਡ ਆਏ ਸੀ ਨਾ, ਦੇਖੋ ਤੁਹਾਡੇ ਸਾਹਮਣੇ ਦੀ ਗੱਲ ਹੈ ਸਾਰੀ, ਤੇਈ ਦੇ ਵਿੱਚ ਨਾਲ ਅਸੀਂ ਸਾਰੀਆਂ ਜਗ੍ਹਾ ਵੀ ਆਇਡੈਂਟੀਫਾਈ ਕੀਤੀਆਂ ਸੀ ਵੀ ਜਿੱਥੇ ਜਿਵੇਂ ਕਰਬ ਹੈ, ਤੁਹਾਡਾ ਮੋੜ ਪਿਆ, ਇਹ ਵੀ ਉਸ ਸਮੇਂ ਸਾਰੇ ਆਇਡੈਂਟੀਫਾਈ ਕੀਤੇ ਨੇ। ਤੇ ਹੁਣ ਦੋ ਸੌ ਛਿਹੱਤਰ ਕਰੋੜ ਰੁਪਏ ਖਰਚਿਆ ਸੀ ਸਾਨੂੰ ਇਸ ਤੋਂ ਪਹਿਲਾਂ ਵੀ ਜਿੱਥੇ ਵੀ ਕਿਤੇ ਕੋਈ ਬੰਦ ਕਮਜ਼ੋਰ ਹੈ, ਬੰਦ ਕੀਤੇ ਜਾਣ, ਮਜ਼ਬੂਤ ਕੀਤੇ ਜਾਣ। ਤੇ ਹੁਣ ਅਸੀਂ ਇਸ ਗੱਲ ਤੇ ਵੀ ਕੱਲ੍ਹ ਸੀਐਮ ਸਾਹਿਬ ਨੇ ਵੀ ਕਿਹਾ, ਕਿਉਂਕਿ ਪ੍ਰੋਜੈਕਟ ਤਾਂ ਬਹੁਤ ਲੰਬਾ ਹੈ ਤੇ ਸਾਰੇ ਦਰਿਆਵਾਂ ਨੂੰ ਇਕੱਠੇ ਕਰਨਾ ਜ਼ਰੂਰੀ ਹੈ। ਸੋ ਜਿੱਥੇ ਵੀ ਜਿਹੜੀ ਚੀਜ਼ ਦੀ ਜ਼ਰੂਰਤ ਹੋਈ ਨਾ, ਦੇਖੋ ਪਾਣੀ ਹੁਣ ਤਾਂ ਆ ਇਹਨੂੰ ਆਪਾਂ ਹੁਣ ਨਹੀਂ ਕਹਿ ਸਕਦੇ, ਇਹਨੂੰ ਕੋਈ ਮਾਰ ਨਹੀਂ ਕਹਿ ਸਕਦੇ। ਇਹ ਤਾਂ ਦੇਖੋ ਮਾਰ ਤਾਂ ਬਹੁਤ ਵੱਡੀ ਪਈ ਹੈ, ਪਰ ਪਾਣੀ ਇੰਨਾ ਹੁਣ ਪਠਾਨਕੋਟ ਤੇ ਚੱਲ ਕੇ ਪਾਣੀ ਇੱਥੇ ਆ ਗਿਆ ਤੇ ਉਹਦੇ ਕਰਕੇ ਵੱਡੀ ਮਾਰ ਹੋ ਗਈ। ਪਰ ਅਸੀਂ ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਹੁਣ ਇਸ ਗੱਲ ਤੇ ਵਿਚਾਰ ਕਰਾਂਗੇ। ਮੈਂ ਪਰਸੋਂ ਜਿਵੇਂ ਦੱਸਿਆ ਮੀਟਿੰਗ ਬੁਲਾਈ ਸੀ, ਮੁੱਖ ਮੰਤਰੀ ਸਾਹਿਬ ਪੂਰੀ ਤਰ੍ਹਾਂ ਗੰਭੀਰ ਨੇ। ਦੇਖੋ ਸਾਹਿਬ ਭਗਵੰਤ ਸਿੰਘ ਮਾਨ ਹੋਰੀ ਖੁਦ ਮੋਨੀਟਰਿੰਗ ਕਰ ਰਹੇ ਨੇ ਔਰ ਹਰ ਡਿਸਟ੍ਰਿਕਟ ਦੇ ਵਿੱਚ ਅਸੀਂ ਦੋ ਦੋ ਮੰਤਰੀਆਂ ਦੀ ਡਿਊਟੀ ਲਾਈ ਹੈ। ਮੇਰਾ ਤਾਂ ਆਪਦਾ ਮਹਿਕਮਾ, ਇਸ ਕਰਕੇ ਮੈਂ ਸਾਰੇ ਜ਼ਿਲ੍ਹੇ 'ਚ ਜਾ ਰਿਹਾ। ਦੋ ਦੋ ਮੰਤਰੀ ਸਾਡੇ ਐਮਐਲਏ ਸਾਹਿਬਾਨ ਰਾਜਾ ਗਿੱਲ ਜੀ ਖੜੇ ਆ। ਦੇਖੋ ਅੱਜ ਟਾਹਲੀ ਪਿੰਡ ਸੀ, ਉਹ ਡਿਸਕਨੈਕਟ ਹੋ ਗਿਆ, ਤਾਂ ਉੱਥੇ ਚਾਰ ਬੰਦਿਆਂ ਨੂੰ ਰੈਸਕਿਊ ਵੀ ਕੀਤਾ ਤੇ ਮਹਾਰਾਜ ਦੇ ਸਰੂਪ ਤੇ ਪਾਣੀ 'ਚ ਘਿਰ ਗਿਆ ਸਾਰਾ ਪਿੰਡ, ਉਹ ਵੀ ਇਹ ਲੈ ਕੇ ਆਏ ਉੱਥੇ ਨਾਲ। ਸੋ ਜਿੱਥੇ ਕਿਸੇ ਚੀਜ਼ ਦੀ ਕਮੀ ਹੈ, ਦੇਖੋ ਕੋਈ ਇੱਥੇ ਡਿਸਕਨੈਕਟੀਵਿਟੀ ਤਾਂ ਨਹੀਂ
ਨਹੀਂ।
ਥੋੜਾ ਟਾਈਮ ਹੋਈ ਸੀ ਰਾਤ।
ਨਹੀਂ, ਹੁਣ ਨਹੀਂ, ਕੱਲ ਰਾਤ ਹੋਈ ਬਾਰਾਂ ਵਜੇ ਤੱਕ ਹੋਈ ਰਾਤ।
ਸਰ, ਮੇਰੇ ਪਿੰਡ ਦੀ ਇੱਕ ਹੋਰ ਬੜੀ ਵੱਡੀ ਸਮੱਸਿਆ ਹੈਗੀ ਹੈ। ਮੇਰੇ ਪਿੰਡ ਦੀ ਇੱਕ ਸਮੱਸਿਆ ਹੋਰ ਹੈਗੀ, ਜਿਹੜਾ ਮੇਰਾ ਪਿੰਡ ਹੈਗਾ ਨਾ, ਚਾਰ ਸੌ ਤੋਂ ਨੀਵਾਂ ਹੈਗਾ। ਜਦੋਂ ਮਤਲਬ ਇੱਕ ਸਾਨੂੰ ਇਹੀ ਤੁਸੀਂ ਹੈਗੀ ਜਿਹੜੇ ਮੇਰੇ ਪਿੰਡ ਨੂੰ ਬਚਾਉਂਦੀ ਹੈ। ਇੱਥੋਂ ਸਿਰਫ ਤਿੰਨ ਸੌ ਮੀਟਰ ਤੇ ਮੇਰਾ ਪਿੰਡ ਹੈਗਾ ਜੀ। ਹੋਇਆ ਕੀ ਹੈਗਾ, ਜਦੋਂ ਦੋ ਹਜ਼ਾਰ ਤੇਈ ਚ ਹੜ੍ਹ ਆਇਆ ਸੀਗਾ ਨਾ, ਤੇ ਚਾਰ ਸਵੇਰੇ ਚਾਰ ਜਿਹੜੇ ਲਿੰਕ ਸੀਗਾ, ਭੰਗਾਲੇ ਨੂੰ ਜਾਂਦਾ ਸੀ ਜਾਂ ਹੋਰ ਦੋ ਸੜਕਾਂ ਸੀ, ਸਰ ਕੱਟ ਆਫ ਹੋ ਜਾਂਦੀਆਂ ਹੈਗੀਆਂ। ਸਾਨੂੰ ਸਮ- ਸਮ- ਸ- ਬੜੀ ਸਮੱਸਿਆ ਇਹ ਆਉਂਦੀ ਹੈਗੀ ਆ ਕਿ ਆਪਾਂ ਜਦੋਂ ਰਾਤ ਨੂੰ ਕੋਈ ਬਿਮਾਰ ਹੋ ਜਾਂਦਾ ਹੈਗਾ, ਉਹਨੂੰ ਬਾਹਰ ਕੱਢਣ ਦੀ ਬੜੀ ਵੱਡੀ ਸਮੱਸਿਆ ਆਉਂਦੀ ਹੈਗੀ ਆ।
ਪੂਰੇ ਬੋਟ ਹੈਗੇ ਨੇ ਤੁਹਾਡੇ ਕੋਲ?
ਸਰ ਨਹੀਂ,
ਨਹੀਂ ਜੀ, ਬੋਟ ਕੋਈ ਨਹੀਂ, ਇੱਕ ਬਹੁਤ।
ਬੋਰਡ ਹੈ ਨਹੀਂ, ਬੋਰਡ
ਪਿਛਲੇ ਸਾਲ।
ਟੋਟਲ ਡਿਸਕਨੈਕਟੀਵਿਟੀ ਹੈ
ਹਾਂ ਬਿਲਕੁਲ
ਹਾਂਜੀ,
ਹੁਣ ਵੀ?
ਸਰ, ਜ਼ੀਰੋ ਜ਼ੀਰੋ।
ਹੁਣ ਵੀ
ਨਹੀਂ ਸਰ, ਕੱਲ ਰਾਤ ਹੋ ਗਿਆ ਸੀ, ਕੱਲ ਬਾਰਾਂ ਵਜੇ ਤੱਕ ਹੋ ਗਈ ਸੀ।
ਨਹੀਂ, ਹੁਣ ਨਹੀਂ, ਰਾਤ ਬਾਰਾਂ ਵਜੇ ਤੱਕ ਹੋਈ।
ਉਹਦੇ ਚ ਇਸ ਤਰ੍ਹਾਂ ਹੁੰਦਾ, ਜਿੱਥੇ ਡਿਸਕਨੈਕਟੀਵਿਟੀ ਉਹਨੂੰ ਉੱਥੇ ਬੋਟ ਕੰਮ ਕਰ ਰਹੀਆਂ ਨੇ।
ਹਾਂਜੀ।
ਹਾਂਜੀ।
ਇਧਰ ਤਰਨ ਤਾਰਨ ਕਰਨੀ ਛੇ ਛੇ ਬੋਟਾਂ ਇੱਕ ਜਗ੍ਹਾ ਲੱਗੀਆਂ ਹੋਈਆਂ। ਜਿੱਥੇ ਡਿਸਕਨੈਕਟੀਵਿਟੀ ਦੀ ਕੋਈ ਗੱਲ ਆਉਂਦੀ ਹੈ, ਤੁਸੀਂ ਇਸ ਤਰ੍ਹਾਂ ਕਰੋ, ਅਹ, ਜਿੰਨੇ ਵੀ
ਸਰ, ਆਪਣਾ ਮੋਤਰਾ ਪਿੰਡ ਹੈ ਪਿੱਛੇ, ਉੱਥੇ ਖੜੀ ਹੈ ਬੋਟ।
ਉੱਥੇ ਖੜੀ ਹੈ ਸਰ।
ਨਹੀਂ
ਬੋਟ ਖੜੀ ਹੈ,
ਮੁਕੇਰੀਆਂ ਵਿਖੇ ਸਰ,
ਸਰ, ਰਾਤ ਵੈਸੇ ਫੋਨ ਆ ਗਏ ਸੀ ਸਰ।
ਇੱਕ ਸਰ ਹੋਰ,
ਤਹਿਸੀਲ ਵਿਖੇ ਪੰਜ ਬੋਟਸ ਹੈ ਸਰ। ਅਸੀਂ ਜਿਵੇਂ ਟਾਂਡਾ ਜ਼ਿਆਦਾ ਹੋ ਗਿਆ ਸੀ, ਅਸੀਂ ਇੱਕ ਦੋ ਬੋਟਸ ਉੱਥੇ ਪਹਿਲਾਂ ਭੇਜ ਦਿੱਤੀਆਂ ਸੀ।
ਹਾਂਜੀ,
ਹੁਣ ਇਹਨਾਂ ਕੋਲ ਪੰਜ, ਕੱਲ ਇੱਕ ਹੋਰ ਆ ਗਈ, ਛੇ ਬੋਟ ਹੈ।
ਇੱਕ ਸਰ
ਤੁਸੀਂ ਇੱਕ ਹੋਰ ਕਰੋ,
ਸਰ, ਰਾਤ ਫੋਨ ਆ ਗਏ ਸੀ।
ਹੋਰ ਪ੍ਰੋਬਲਮ ਹੈ ਜੀ।
ਹਾਂਜੀ ਹਾਂਜੀ
ਇੱਕ ਹੋਰ ਕਰੋ, ਤੁਸੀਂ ਇਹਨੂੰ ਫਲੱਡ ਕੰਟਰੋਲ ਰੂਮ ਦੇ ਸਾਰਿਆਂ ਦੇ ਲਵੇ ਨੰਬਰ ਹੈਗੇ ਨੇ?
ਹਾਂਜੀ ਹਾਂਜੀ
ਹਾਂਜੀ
ਨੰਬਰ ਹੈਗਾ
ਸਰ, ਸੈਕਟਰ
ਹਾਂਜੀ
ਤੁਹਾਡੇ ਕੋਲੇ?
ਅਫਸਰ ਲੱਗੇ ਹੋਏ ਹੈ ਇਹਨਾਂ ਕੋਲ।
ਦੇਖੋ, ਨੰਬਰ ਤੁਹਾਡੇ ਕੋਲੇ ਨੇ।
ਹਾਂਜੀ
ਜਿੱਥੇ ਡਿਸਕਨੈਕਟੀਵਿਟੀ ਹੋਈ ਹੈ, ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਪ੍ਰਬੰਧ ਕੀਤੇ ਆ ਕਿ ਜਿੱਥੇ ਡਿਸਕਨੈਕਟੀਵਿਟੀ ਹੈ, ਉਹਨਾਂ ਲੋਕਾਂ ਦੇ ਨੰਬਰ ਵੀ ਅਸੀਂ ਨੋਟ ਕੀਤੇ ਨੇ, ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਵੀ ਮੈਡੀਕਲ ਏਡ ਪਹੁੰਚ ਰਹੀ ਹੈ। ਹੁਣ ਉੱਥੇ ਤਰਨ ਤਾਰਨ ਅਸੀਂ ਰਾਤ ਨੂੰ ਬਾਰਾਂ ਵਜੇ ਕੋਈ ਆਪਣੀ ਲੇਡੀ ਹੋ ਗਈ ਸੀ ਬਿਮਾਰ, ਬਾਰਾਂ ਵਜੇ ਰਾਤ ਨੂੰ ਉੱਥੋਂ ਉਹਨਾਂ ਫੋਨ ਕੀਤਾ ਤੇ ਬਾਰਾਂ ਵਜੇ ਉਹਨੂੰ ਕਿਸ਼ਤੀ ਦੇ ਰਾਹੀਂ ਲੈ ਕੇ ਆਏ।
ਨਹੀਂ, ਉਹ ਤਾਂ ਪਹੁੰਚ ਰਹੇ। ਹਾਂਜੀ
ਇਹ ਡਿਸਕਨੈਕਟੀਵਿਟੀ ਹੈ ਨਹੀਂ।
ਸਾਢੇ ਦਸ ਵਜੇ ਅਸੀਂ ਇੱਥੇ ਆਏ ਸੀ।
ਹਾਂਜੀ
ਸਾਢੇ ਦਸ ਵਜੇ ਮਨਜੋਤ ਦੇ ਨਾਲ ਮੈਂ ਇੱਥੇ ਆਇਆ।
ਇੱਥੇ ਤੁਸੀਂ ਨੰਬਰ ਨੋਟ ਰੱਖੋ, ਚਲੋ ਭਗਵਾਨ ਕਰੇ ਉਹ ਤਾਂ
ਹਾਂਜੀ
ਹਾਂਜੀ ਹਾਂਜੀ
ਜ਼ਰੂਰਤ ਨਾ ਪਵੇ, ਠੀਕ ਹੈ, ਕੋਈ ਇਸ ਤਰ੍ਹਾਂ ਦੀ ਗੱਲ ਨਾ
ਹਾਂਜੀ।
ਸਰ, ਤੁਸੀਂ ਬੰਨ ਤੇ ਜਿਹੜੇ ਹੈ, ਇਹ ਤਾਂ ਮਿੱਟੀ ਪੈ ਜਾਣੀ ਹੈ, ਹੁਣ ਪੈ ਜੂ, ਮਹੀਨੇ ਬਾਅਦ ਪੈ ਜੂ।
ਹੋਵੇ। ਹਾਂ ਹੂੰ
ਜਿਹੜਾ ਸਾਡਾ ਦਰਿਆ ਦਾ ਲੈਵਲ ਹੈ, ਉਹ ਇਸ ਲੈਵਲ ਨਾਲ ਉੱਚਾ ਹੋ ਚੁੱਕਾ।
ਤੁਸੀਂ ਡੀਸਿਲਟਿੰਗ ਦੀ ਗੱਲ ਕਰਦੇ ਹੋ ਉੱਥੇ, ਉਹ ਅਸੀਂ ਕਰਾਵਾਂਗੇ।
ਹਾਂਜੀ, ਇੰਨਾ ਉੱਚਾ ਕਿ ਜਦੋਂ ਥੋੜਾ ਜਿਹਾ ਵੀ ਪਾਣੀ ਆਉਂਦਾ, ਉਹ ਬਾਹਰ ਆ ਜਾਂਦਾ।
ਅੱਛਾ, ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਦਰਿਆਵਾਂ ਇਹ
ਹਾਂਜੀ, ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਤੇਈ ਤੋਂ ਪਹਿਲੇ ਪਾਣੀ ਪਹਿਲੇ ਵੀ ਹਰ ਸਾਲ ਆਉਂਦਾ ਸੀ, ਲੇਕਿਨ ਇਹ ਧੁੱਸੀ ਦੇ ਅੰਦਰ ਅੰਦਰ ਰਹਿ ਕੇ ਚਲੇ ਜਾਂਦਾ ਸੀ, ਫਸਲਾਂ ਦੇ ਵਿੱਚ ਵਗ ਜਾਂਦਾ ਸੀ। ਪਰ ਹੁਣ ਜਦੋਂ ਤੇਈ ਚ ਫਲੱਡ ਆਇਆ, ਉਹ ਜਿੰਨਾ ਪੱਥਰ ਆ ਸਾਰਾ ਅੱਗੇ ਚੜ ਗਿਆ ਦਰਿਆ 'ਚ।
ਸਰ, ਉਹ ਘੜਿਆਲਾ ਕਰਕੇ ਪ੍ਰੋਬਲਮ ਹੈ।
ਦਰਿਆ ਦਾ ਲੈਵਲ ਇੰਨਾ ਉੱਚਾ ਹੋ ਗਿਆ।
ਇਹ ਜ਼ਮੀਨ ਹੈ ਜਿਹੜੀ ਦਰਿਆਵਾਂ ਦੀ, ਇਹ ਲੋਕਾਂ ਦੀ ਹੈ, ਮਾਲਕਾਂ ਦੀ।
ਮਾਲਕੀ। ਹਾਂਜੀ, ਮਾਲਕੀ ਹੈ ਜੀ। ਮਾਲਕੀ ਹੈ।
ਮਾਲਕੀ
ਪਿੱਛੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਹੁਣ ਅਸੀਂ ਇੱਕ ਨਵੀਂ ਪਾਲਿਸੀ ਲੈ ਕੇ ਆਏ ਹਾਂ, ਅਮੈਂਡਡ ਪਾਲਿਸੀ ਕੀਤੀ ਹੈ ਸਾਡੀ।
ਹਾਂਜੀ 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 ਹਾਂਜੀ
ਪਹਿਲਾਂ ਮਾਈਨਿੰਗ ਜਿਹੜੀ ਸੀ ਜਾਂ ਡੀਸਿਲਟਿੰਗ ਜੋ ਵੀ ਸੀ ਨਾ, ਉਹ ਸਰਕਾਰ ਕਰਾਉਂਦੀ ਸੀ, ਟੈਂਡਰ ਕਰਦੀ ਸੀ ਤੇ ਲੋਕੀ ਆਕਸ਼ਨ ਕਰਦੇ ਤਾਂ ਲੋਕੀ ਲੈ ਲੈਂਦੇ।
ਹਾਂਜੀ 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 ਹਾਂਜੀ
ਹੁਣ ਅਸੀਂ ਅਮੈਂਡ ਕਰਤੀ ਇਹ, ਤਾਂ ਹੁਣੇ ਕਰਕੇ ਹਟੇ ਹਾਂ।
ਠੀਕ ਹੈ, ਠੀਕ ਹੈ,
ਜਿਸ ਕਿਸੇ ਦੀ ਜ਼ਮੀਨ ਹੈ, ਉਹ ਅਗਰ ਜ਼ਮੀਨ ਦੇ ਵਿੱਚ ਖੁਦ ਮਾਈਨਿੰਗ ਕਰਨੀ ਚਾਹੁੰਦਾ ਜਾਂ ਖੁਦ ਉੱਥੋਂ ਮਿੱਟੀ ਚੱਕਣਾ ਚਾਹੁੰਦਾ ਹੈ, ਆਪ ਮਿੱਟੀ ਚੱਕੇ ਤੇ ਆਪ ਵੇਚੇ, ਸਰਕਾਰ ਅਲਾਉ ਕਰ ਦੂਗੀ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ, ਇਹਦੇ ਨਾਲ ਤੁਹਾਨੂੰ ਇਹ ਵੀ ਹੋ ਜਾਊਗਾ, ਚਾਰ ਪੈਸਿਆਂ ਦੀ ਕਮਾਈ ਵੀ ਹੋ ਜਾਊਗੀ, ਤੁਹਾਨੂੰ ਕਿਸੇ ਦੇ ਰਹਿਮੋ ਕਰਮ ਤੇ ਨਹੀਂ ਰਹਿਣਾ ਪੈਂਦਾ।
ਹਾਂਜੀ
ਹੁਣ ਸਾਨੂੰ ਪਤਾ ਹੀ ਹੈ, ਕੋਈ ਬਾਹਰੋਂ ਆਉਂਦੇ ਨੇ ਠੇਕੇਦਾਰ, ਕਿਤੇ ਹੋਰ ਲੈਂਦੇ ਨੇ, ਕਈ ਵਾਰੀ ਤੁਹਾਡੀਆਂ ਜ਼ਮੀਨਾਂ 'ਚੋਂ ਚੱਕ ਲੈਂਦੇ ਆ।
ਹਾਂਜੀ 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 ਹਾਂਜੀ।
ਉਹ ਹੁਣ ਤੁਸੀਂ ਆਹ ਹੜ੍ਹਾਂ ਦਾ ਲੰਘ ਜਾਂਦੇ ਹੋ।